ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ। ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ, ਪਰ ਉਹ ਵਾਪਸ ਆ ਗਏ।
ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ ਸੀ। ਆਪਣੇ ਘਰ ਦਾ, ਆਪਣੇ ਪਰਿਵਾਰ ਦਾ, ਆਪਣੇ ਮਾਪਿਆਂ ਦਾ ਬਹੁਤ ਬੁਰਾ ਹਾਲ ਕੀਤਾ। ਫਿਰ ਮੇਰੇ ਫਾਦਰ ਸਾਹਿਬ ਦੀ ਐਕਚੁਅਲੀ ਡੈਥ ਹੋ ਗਈ। ਉਹਨਾਂ ਦੀ ਡੈੱਡ ਬੋਡੀ ਵੀ ਸਿਵਲ ਹਸਪੀਟਲ ਸੀ, ਮੈਂ ਉਹਦੇ ਵਿੱਚੋਂ ਵੀ ਪੈਸੇ ਕੱਢ ਲਏ। ਜਾਣੀ ਕਿ ਐਡੇ ਕੁ ਮਾੜੇ ਹਾਲਾਤ ਹੋ ਗਏ ਨਸ਼ਾ ਕਰਦੇ ਕਰਦੇ। ਮੈਨੂੰ ਰਿਹੈਬੀਟੇਸ਼ਨ ਸੈਂਟਰ ਦਾ ਪਤਾ ਲੱਗਾ ਵੀ ਰਿਹੈਬੀਟੇਸ਼ਨ ਸੈਂਟਰ ਦੇ ਵਿੱਚ ਮੇਰੇ ਯਾਰ ਦੋਸਤ ਸੀ, ਉਹ ਮੈਨੂੰ ਛੱਡਿਆ। ਮੈਨੂੰ ਸੱਤ ਸਾਲ ਹੋ ਗਏ, ਮੈਂ ਕੋਈ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕੋਈ ਵੀ ਕਰਦਾ। ਲੋਕਾਂ ਦੇ ਵਿੱਚ ਮਨ ਦੇ ਵਿੱਚ ਵਹਿਮ ਪੈ ਗਿਆ ਵੀ ਇੱਕ ਚਿੱਟਾ ਛੱਡ ਨਹੀਂ ਹੁੰਦਾ, ਸਭ ਕੁਝ ਹੋ ਜਾਂਦਾ ਜੀ, ਬਸ ਬੰਦਾ ਹਿੰਮਤ ਨਾ ਛੱਡੇ ਜੀ।
ਜਿਸ ਤਨ ਲਾਗੇ ਸੋ ਤਨ ਜਾਣੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਹੋਈਆਂ ਇਹ ਚੀਜ਼ਾਂ, ਸਾਡਾ ਪਰਿਵਾਰ ਬਚ ਗਿਆ। ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ। ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ। ਨਸ਼ਾ ਭਾਵੇਂ ਪਤੀ ਕਰਦਾ ਹੋਵੇ, ਭਾਵੇਂ ਭਰਾ, ਭਾਵੇਂ ਬਾਪੂ, ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ, ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲ੍ਹਾ ਹੁਣ ਖਤਮ ਹੋਊਗਾ, ਘਰ ਬਰਬਾਦ ਹੋਊਗਾ, ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ।
ਨਸ਼ਾ ਪਹਿਲਾਂ ਤਾਂ ਮਜੇ ਮਜੇ ਦੇ ਵਿੱਚ ਲਾਇਆ, ਉਹ ਪਤਾ ਹੀ ਨਹੀਂ ਲੱਗਾ ਕਿਹੜੇ ਦਿਨ ਸਜ਼ਾ ਬਣ ਗਿਆ ਨਸ਼ਾ ਨਾ। ਇੱਕ ਦਿਨ ਨਹੀਂ, ਕੋਈ ਦੋ ਦਿਨ ਨਹੀਂ, ਕੋਈ ਤਕਰੀਬਨ ਮੈਂ ਦਸ ਸਾਲ ਦੀ ਮੇਰੀ ਯੂਜ਼ਿੰਗ ਰਹੀ ਆ, ਜੋ ਨਸ਼ੇ ਦੇ ਵਿੱਚ ਬਹੁਤ ਬਰਬਾਦੀ ਕੀਤੀ ਆਪਣੀ। ਪਰ ਮੈਂ ਸ਼ੁਕਰਗੁਜ਼ਾਰ ਆ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਜਿਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ।
ਅਸੀਂ ਪੰਜਾਬ ਤੋਂ ਇਹ ਕਲੰਕ ਜਿਹੜਾ ਮੱਥੇ ਤੇ ਲੱਗ ਗਿਆ, ਇਹਨੂੰ ਪੂੰਝ ਕੇ ਹਟਣਾ।